ਵਾਰਨਿੰਗ ਹੜ੍ਹਾਂ ਦੇ ਵਿਚਾਲੇ ਕੈਬਨਿਟ ਦੀ ਮੀਟਿੰਗ ਬੁਲਾ ਲਈ ਹੈ। ਤੁਹਾਨੂੰ ਦੱਸ ਦਈਏ ਕਿ ਸੀ ਐਮ ਮਾਨ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਾਰਾ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ, ਜੋ ਸੰਕਟ ਪੰਜਾਬ ਦੇ ਉੱਪਰ ਆਣ ਪੈ ਗਿਆ ਹੈ, ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਹੈ, ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਜ਼ਮੀਨੀ ਪੱਧਰ ਤੇ ਰਾਹਤ ਕਾਰਜ ਚੱਲ ਰਹੇ ਨੇ, ਉਹਨਾਂ ਦੀ ਸਮੀਖਿਆ ਦੇ ਵਾਸਤੇ ਇਹ ਮੀਟਿੰਗ ਰੱਖੀ ਗਈ ਹੈ। ਹੜ੍ਹਾਂ ਦੇ ਸੰਕਟ ਵਿਚਾਲੇ ਸੀ ਐਮ ਮਾਨ ਦਾ ਵੱਡਾ ਐਕਸ਼ਨ ਹੈ। ਸਾਰੇ ਮੰਤਰੀ ਜਿਹੜੇ ਨੇ ਉਹ ਬੁਲਾ ਲਏ ਗਏ ਨੇ, ਕੈਬਨਿਟ ਮੰਤਰੀ ਤੇ ਹੋਰ ਅਧਿਕਾਰੀਆਂ ਦੀ ਇਹ ਬੈਠਕ ਜਿਹੜੀ ਹੈ ਉਹ ਅੱਜ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ। ਜ਼ਮੀਨੀ ਪੱਧਰ ਤੇ ਚੱਲ ਰਹੇ ਰਾਹਤ ਕਾਰਜਾਂ ਦੀ ਸਮੀਖਿਆ ਵੀ ਇਸ ਮੀਟਿੰਗ ਦੇ ਵਿੱਚ ਕੀਤੀ ਜਾਏਗੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਫੀਡਬੈਕ ਹੈ ਕਿ ਰਾਹਤ ਕਾਰਜ ਕਿਵੇਂ ਚੱਲ ਰਹੇ ਨੇ, ਕਿਉਂਕਿ ਇੰਚਾਰਜ ਵੀ ਬਣਾਏ ਗਏ ਵੱਖ-ਵੱਖ ਹਲਕਿਆਂ ਦੇ, ਜਿਵੇਂ ਸਭ ਤੋਂ ਵੱਡੀ ਮਾਰ ਗੁਰਦਾਸਪੁਰ ਏਰੀਆ ਹੋ ਗਿਆ, ਪਠਾਨਕੋਟ, ਇੱਧਰ ਸੁਲਤਾਨਪੁਰ ਲੋਧੀ ਹੋ ਗਿਆ, ਫਿਰੋਜ਼ਪੁਰ ਵਾਲੀ ਸਾਈਡ ਹੋ ਗਿਆ। ਤਾਂ ਇਹਨਾਂ ਏਰੀਆ ਨੂੰ ਦੇਖਦੇ ਹੋਏ ਵੱਖਰੇ ਇੰਚਾਰਜ ਵੀ ਬਣਾਏ ਗਏ, ਤਾਂ ਉਹਨਾਂ ਇੰਚਾਰਜਾਂ ਤੋਂ ਵੀ ਫੀਡਬੈਕ ਜਿਹੜਾ ਲਿਆ ਜਾਵੇਗਾ, ਕਿਉਂਕਿ ਮੌਕੇ ਤੇ ਮੰਤਰੀ ਸਾਹਿਬਾਨ ਪਹੁੰਚਦੇ ਨੇ, ਦੇਖਦੇ ਨੇ ਕਿ ਇੱਥੇ ਕਿਵੇਂ ਕਾਰਜ ਚੱਲਦੇ ਨੇ, ਕਿਵੇਂ ਸ਼ੈਲਟਰ ਹੋਮ ਬਣਾਏ ਗਏ ਨੇ, ਜਿਹੜੇ ਬੇਘਰ ਹੋਏ ਨੇ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਗਿਆ ਹੈ, ਔਰ ਜਿਹੜੇ ਭੁੱਖੇ ਨੇ ਉਹਨਾਂ ਤੱਕ ਖਾਣਾ ਪਹੁੰਚਿਆ, ਰਾਸ਼ਨ ਪਹੁੰਚਿਆ ਕਿ ਨਹੀਂ ਪਹੁੰਚਿਆ, ਔਰ ਜੇ ਕੋਈ ਫਸਿਆ ਹੈ ਤਾਂ ਉਹਨਾਂ ਦਾ ਰੈਸਕਿਊ ਹੋਇਆ ਕਿ ਨਹੀਂ ਹੋਇਆ। ਇਹਨਾਂ ਤਮਾਮ ਚੀਜ਼ਾਂ ਦੇ ਉੱਪਰ ਨਜ਼ਰ ਜਿਹੜੀ ਆ ਉਹ ਜੋ ਆਪ ਦੇ ਮੰਤਰੀ ਇੰਚਾਰਜ ਬਣਾਏ ਗਏ ਨੇ ਨਾ ਹੜ੍ਹਾਂ ਦੀ ਸਥਿਤੀ ਨੂੰ ਨਜਿੱਠਣ ਦੇ ਵਾਸਤੇ, ਤਾਂ ਉਹਨਾਂ ਤੋਂ ਫੀਡਬੈਕ ਵੀ ਜਿਹੜਾ ਹੈ ਇਸ ਮੀਟਿੰਗ ਦੇ ਵਿੱਚ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਸੀ। ਟਵੀਟ ਕਰਕੇ ਉਹਨਾਂ ਕਿਹਾ ਕਿ ਮੇਰੇ ਸਣੇ ਸਾਰੇ ਵਿਧਾਇਕ ਤੇ ਮੰਤਰੀ ਸਹਿਬਾਨ ਜਿਹੜੇ ਨੇ ਉਹ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀ ਦਾਨ ਕਰਨਗੇ, ਤਾਂ ਜੋ ਹੜ੍ਹਾਂ ਦੇ ਜਿਹੜੇ ਪੀੜਤ ਨੇ, ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਮਦਦ ਕੀਤੀ ਜਾ ਸਕੇ ਔਰ ਰਾਹਤ ਕਾਰਜਾਂ ਦੇ ਵਿੱਚ ਹਿੱਸਾ ਪਾਇਆ ਜਾ ਸਕੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਣੇ ਸਾਰੇ ਵਿਧਾਇਕ ਤੇ ਮੰਤਰੀ ਜਿਹੜੇ ਨੇ ਉਹ ਆਪਣੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਹੈ ਦਾਨ ਕਰਨਗੇ। ਇਹ ਵੀ ਟਵੀਟ ਕਰਕੇ ਤੇ ਸੀ ਐਮ ਮਾਨ ਨੇ ਬੀਤੀ ਰਾਤ ਜਾਣਕਾਰੀ ਦਿੱਤੀ ਸੀ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਜਿਹੜੀ ਐਮਰਜੈਂਸੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਦ ਲਈ ਹੈ। ਹੜ੍ਹਾਂ ਦੇ ਸੰਕਟ ਨੂੰ ਦੇਖਦੇ ਹੋਏ ਔਰ ਜੋ ਰਾਹਤ ਕਾਰਜ ਚੱਲ ਰਹੇ ਨੇ, ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਹੈ, ਉਹ ਤਮਾਮ।
ਇਹਨਾਂ ਬਾਰੇ ਦੇ ਵਿੱਚ ਜਾਣਕਾਰੀ ਜਿਹੜੀ ਆ, ਫੀਡਬੈਕ ਜਿਹੜਾ ਆ ਉਹ ਮੰਤਰੀਆਂ ਤੋਂ ਲਿਆ ਜਾਵੇਗਾ, ਜਿਨ੍ਹਾਂ ਮੰਤਰੀਆਂ ਦੀ ਡਿਊਟੀ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਵਿੱਚ ਲਗਾਈ ਗਈ ਹੈ, ਕਿਉਂਕਿ ਜਲੰਧਰ ਦੇ ਵਿੱਚ ਇੱਕ ਮੇਨ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ ਜਿੱਥੇ ਹੜ੍ਹ ਦੀ ਸਥਿਤੀ ਤੇ ਪੈਨੀ ਨਜ਼ਰ ਜਿਹੜੀ ਰੱਖੀ ਜਾਏਗੀ, ਜਿਸ ਦੇ ਇੰਚਾਰਜ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਬਣਾਇਆ ਗਿਆ ਹੈ ਔਰ ਹੋਰ ਵੀ ਕਈ ਮੰਤਰੀ ਜਿਹੜੇ ਆ ਜਿਨ੍ਹਾਂ ਨੂੰ ਇੰਚਾਰਜ ਬਣਾਇਆ ਗਿਆ, ਜਿਹੜੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣਗੇ, ਉਹਨਾਂ ਤੋਂ ਫੀਡਬੈਕ ਲਿਆ ਜਾਵੇਗਾ। ਔਰ ਇਹ ਵੀ ਗੱਲ ਕਹਿ ਚੁੱਕੇ ਨੇ ਸੀਐਮ ਮਾਨ ਕਿ ਜਿਨ੍ਹਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹ ਸਾਰਾ ਨੁਕਸਾਨ ਪੰਜਾਬ ਸਰਕਾਰ ਭਰਪਾ ਭਰਪਾਈ ਜਿਹੜੀ ਆ ਉਹਦੀ ਕਰੇਗੀ। ਸੋ ਇਹ ਵੀ ਕਹਿ ਚੁੱਕੇ ਨੇ ਕਿ ਕੋਈ ਗੱਲ ਨਹੀਂ, ਅਸੀਂ ਆਪਣੇ ਪਟਵਾਰੀਆਂ ਨੂੰ ਵੀ ਆਦੇਸ਼ ਦੇ ਦਾਂਗੇ, ਤਹਿਸੀਲਦਾਰਾਂ ਨੂੰ ਵੀ, ਜਿੰਨਾ ਨੁਕਸਾਨ ਲੋਕਾਂ ਦਾ ਹੋਇਆ ਕਿਸਾਨ ਵੀਰਾਂ ਦਾ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ ਕਰ ਸਕੀਏ। ਔਰ ਨਾਲ ਹੀ ਉਹਨਾਂ ਕਹਿ ਦਿੱਤਾ ਕਿ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸੰਕਟ ਆਣ ਪਿਆ ਹੈ ਪੰਜਾਬ ਤੇ ਔਰ ਇਸ ਸਮੇਂ ਅਸੀਂ ਪੰਜਾਬ ਦੇ ਨਾਲ ਹਾਂ। ਕੈਬਨਿਟ ਦੀ ਮੀਟਿੰਗ ਮਾਨ ਸਰਕਾਰ ਦੇ ਵੱਲੋਂ ਬੁਲਾ ਲਈ ਗਈ ਹੈ, ਹੋਰ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ। ਜਾਇਜ਼ੇ ਦੇ ਬਾਰੇ ਦੇ ਵਿੱਚ ਵੀ ਪੁੱਛਿਆ ਜਾਵੇਗਾ ਜ਼ਮੀਨੀ ਪੱਧਰ ਤੇ ਕੀ ਸਮੀਖਿਆ ਚੱਲ ਰਹੀ ਹੈ, ਜ਼ਮੀਨੀ ਪੱਧਰ ਤੇ ਹੜ੍ਹਾਂ ਦੇ ਕੰਟਰੋਲ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਹੈ, ਐਕਸ਼ਨ ਕੀ ਲਏ ਜਾ ਰਹੇ ਨੇ। ਤਮਾਮ ਇਹਨਾਂ ਚੀਜ਼ਾਂ ਦੇ ਬਾਰੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਅੱਜ ਫੀਡਬੈਕ ਜਿਹੜਾ ਉਹ ਲਿਆ ਜਾਏਗਾ। ਮੀਟਿੰਗ ਸੱਦ ਲਈ ਗਈ। ਵਾਰਨਿੰਗ ਹੜ੍ਹਾਂ ਦੇ ਵਿਚਾਲੇ ਕੈਬਨਿਟ ਦੀ ਮੀਟਿੰਗ ਬੁਲਾ ਲਈ ਹੈ। ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਾਰਾ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ, ਜੋ ਸੰਕਟ ਪੰਜਾਬ ਦੇ ਉੱਪਰ ਆਣ ਪੈ ਗਿਆ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਹੈ, ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਜ਼ਮੀਨੀ ਪੱਧਰ ਤੇ ਰਾਹਤ ਕਾਰਜ ਚੱਲ ਰਹੇ ਨੇ ਉਹਨਾਂ ਦੀ ਸਮੀਖਿਆ ਦੇ ਵਾਸਤੇ ਇਹ ਮੀਟਿੰਗ ਰੱਖੀ ਗਈ ਹੈ। ਹੜ੍ਹਾਂ ਦੇ ਸੰਕਟ ਵਿਚਾਲੇ ਸੀਐਮ ਮਾਨ ਦਾ ਵੱਡਾ ਐਕਸ਼ਨ ਹੈ। ਸਾਰੇ ਮੰਤਰੀ ਜਿਹੜੇ ਨੇ ਉਹ ਬੁਲਾ ਲਏ ਗਏ ਨੇ, ਕੈਬਨਿਟ ਮੰਤਰੀ ਤੇ ਹੋਰ ਅਧਿਕਾਰੀਆਂ ਦੀ ਇਹ ਬੈਠਕ ਜਿਹੜੀ ਹੈ ਉਹ ਅੱਜ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ। ਜ਼ਮੀਨੀ ਪੱਧਰ ਤੇ ਚੱਲ ਰਹੇ ਰਾਹਤ ਕਾਰਜਾਂ ਦੀ ਸਮੀਖਿਆ ਵੀ ਇਸ ਮੀਟਿੰਗ ਦੇ ਵਿੱਚ ਕੀਤੀ ਜਾਏਗੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਫੀਡਬੈਕ ਹੈ ਕਿ ਰਾਹਤ ਕਾਰਜ ਕਿਵੇਂ ਚੱਲ ਰਹੇ ਨੇ, ਕਿਉਂਕਿ ਇੰਚਾਰਜ ਵੀ ਬਣਾਏ ਗਏ ਵੱਖ-ਵੱਖ ਹਲਕਿਆਂ ਦੇ, ਜਿਵੇਂ ਸਭ ਤੋਂ ਵੱਡੀ ਮਾਰ ਗੁਰਦਾਸਪੁਰ ਏਰੀਆ ਹੋ ਗਿਆ, ਪਠਾਨਕੋਟ, ਇੱਧਰ ਸੁਲਤਾਨਪੁਰ ਲੋਧੀ ਹੋ ਗਿਆ, ਫਿਰੋਜ਼ਪੁਰ ਵਾਲੀ ਸਾਈਡ ਹੋ ਗਿਆ, ਤਾਂ ਇਹਨਾਂ ਏਰੀਆ ਨੂੰ ਦੇਖਦੇ ਹੋਏ ਵੱਖਰੇ ਇੰਚਾਰਜ ਵੀ ਬਣਾਏ ਗਏ, ਤਾਂ ਉਹਨਾਂ ਇੰਚਾਰਜਾਂ ਤੋਂ ਵੀ ਫੀਡਬੈਕ ਜਿਹੜਾ ਲਿਆ ਜਾਵੇਗਾ, ਕਿਉਂਕਿ ਮੌਕੇ ਤੇ ਮੰਤਰੀ ਸਾਹਿਬਾਨ ਪਹੁੰਚਦੇ ਨੇ, ਦੇਖਦੇ ਨੇ ਕਿ ਇੱਥੇ ਕਿਵੇਂ ਕਾਰਜ ਚੱਲਦੇ ਨੇ, ਕਿਵੇਂ ਸ਼ੈਲਟਰ ਹੋਮ ਬਣਾਏ ਗਏ ਨੇ, ਜਿਹੜੇ ਬੇਘਰ ਹੋਏ ਨੇ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਗਿਆ ਹੈ ਔਰ ਜਿਹੜੇ ਭੁੱਖੇ ਨੇ ਉਹਨਾਂ ਤੱਕ ਖਾਣਾ ਪਹੁੰਚਿਆ, ਰਾਸ਼ਨ ਪਹੁੰਚਿਆ ਕਿ ਨਹੀਂ ਪਹੁੰਚਿਆ, ਔਰ ਜੇ ਕੋਈ ਫਸਿਆ ਹੈ ਤਾਂ ਉਹਨਾਂ ਦਾ ਰੈਸਕਿਊ ਹੋਇਆ ਕਿ ਨਹੀਂ ਹੋਇਆ। ਇਹਨਾਂ ਤਮਾਮ ਚੀਜ਼ਾਂ ਦੇ ਉੱਪਰ ਨਜ਼ਰ ਜਿਹੜੀ ਆ ਉਹ ਜੋ ਆਪ ਦੇ ਮੰਤਰੀ ਇੰਚਾਰਜ ਬਣਾਏ ਗਏ ਨੇ ਨਾ ਹੜ੍ਹਾਂ ਦੀ ਸਥਿਤੀ ਨੂੰ ਨਜਿੱਠਣ ਦੇ ਵਾਸਤੇ, ਤਾਂ ਉਹਨਾਂ ਤੋਂ ਫੀਡਬੈਕ ਵੀ ਜਿਹੜਾ ਹੈ ਇਸ ਮੀਟਿੰਗ ਦੇ ਵਿੱਚ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਸੀ। ਟਵੀਟ ਕਰਕੇ ਉਹਨਾਂ ਕਿਹਾ ਕਿ ਮੇਰੇ ਸਣੇ ਸਾਰੇ ਵਿਧਾਇਕ ਤੇ ਮੰਤਰੀ ਸਹਿਬਾਨ ਜਿਹੜੇ ਨੇ ਉਹ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀ ਦਾਨ ਕਰਨਗੇ, ਤਾਂ ਜੋ ਹੜ੍ਹਾਂ ਦੇ ਜਿਹੜੇ ਪੀੜਤ ਨੇ, ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਮਦਦ ਕੀਤੀ ਜਾ ਸਕੇ ਔਰ ਰਾਹਤ ਕਾਰਜਾਂ ਦੇ ਵਿੱਚ ਹਿੱਸਾ ਪਾਇਆ ਜਾ ਸਕੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਣੇ ਸਾਰੇ ਵਿਧਾਇਕ ਤੇ ਮੰਤਰੀ ਜਿਹੜੇ ਨੇ ਉਹ ਆਪਣੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਹੈ ਦਾਨ ਕਰਨਗੇ। ਇਹ ਵੀ ਟਵੀਟ ਕਰਕੇ ਤੇ ਸੀ ਐਮ ਮਾਨ ਨੇ ਬੀਤੀ ਰਾਤ ਜਾਣਕਾਰੀ ਦਿੱਤੀ ਸੀ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਜਿਹੜੀ ਐਮਰਜੈਂਸੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਦ ਲਈ ਹੈ। ਹੜ੍ਹਾਂ ਦੇ ਸੰਕਟ ਨੂੰ ਦੇਖਦੇ ਹੋਏ ਔਰ ਜੋ ਰਾਹਤ ਕਾਰਜ ਚੱਲ ਰਹੇ ਨੇ, ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਹੈ, ਉਹ ਤਮਾਮ ਇਹਨਾਂ ਬਾਰੇ ਦੇ ਵਿੱਚ ਜਾਣਕਾਰੀ ਜਿਹੜੀ ਆ, ਫੀਡਬੈਕ ਜਿਹੜਾ ਆ ਉਹ ਮੰਤਰੀਆਂ ਤੋਂ ਲਿਆ ਜਾਵੇਗਾ, ਜਿਨ੍ਹਾਂ ਮੰਤਰੀਆਂ ਦੀ ਡਿਊਟੀ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਵਿੱਚ ਲਗਾਈ ਗਈ ਹੈ, ਕਿਉਂਕਿ ਜਲੰਧਰ ਦੇ ਵਿੱਚ ਇੱਕ ਮੇਨ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ ਜਿੱਥੇ ਹੜ੍ਹ ਦੀ ਸਥਿਤੀ ਤੇ ਪੈਨੀ ਨਜ਼ਰ ਜਿਹੜੀ ਰੱਖੀ ਜਾਏਗੀ, ਜਿਸ ਦੇ ਇੰਚਾਰਜ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਬਣਾਇਆ ਗਿਆ ਹੈ ਔਰ ਹੋਰ ਵੀ ਕਈ ਮੰਤਰੀ ਜਿਹੜੇ ਆ ਜਿਨ੍ਹਾਂ ਨੂੰ ਇੰਚਾਰਜ ਬਣਾਇਆ ਗਿਆ, ਜਿਹੜੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣਗੇ, ਉਹਨਾਂ ਤੋਂ ਫੀਡਬੈਕ ਲਿਆ ਜਾਵੇਗਾ। ਔਰ ਇਹ ਵੀ ਗੱਲ ਕਹਿ ਚੁੱਕੇ ਨੇ ਸੀਐਮ ਮਾਨ ਕਿ ਜਿਨ੍ਹਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹ ਸਾਰਾ ਨੁਕਸਾਨ ਪੰਜਾਬ ਸਰਕਾਰ ਭਰਪਾ ਭਰਪਾਈ ਜਿਹੜੀ ਆ ਉਹਦੀ ਕਰੇਗੀ। ਸੋ ਇਹ ਵੀ ਕਹਿ ਚੁੱਕੇ ਨੇ ਕਿ ਕੋਈ ਗੱਲ ਨਹੀਂ, ਅਸੀਂ ਆਪਣੇ ਪਟਵਾਰੀਆਂ ਨੂੰ ਵੀ ਆਦੇਸ਼ ਦੇ ਦਾਂਗੇ, ਤਹਿਸੀਲਦਾਰਾਂ ਨੂੰ ਵੀ, ਜਿੰਨਾ ਨੁਕਸਾਨ ਲੋਕਾਂ ਦਾ ਹੋਇਆ ਕਿਸਾਨ ਵੀਰਾਂ ਦਾ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ ਕਰ ਸਕੀਏ। ਔਰ ਨਾਲ ਹੀ ਉਹਨਾਂ ਕਹਿ ਦਿੱਤਾ ਕਿ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸੰਕਟ ਆਣ ਪਿਆ ਹੈ ਪੰਜਾਬ ਤੇ, ਔਰ ਇਸ ਸਮੇਂ ਅਸੀਂ ਪੰਜਾਬ ਦੇ ਨਾਲ ਹਾਂ। ਕੈਬਨਿਟ ਦੀ ਮੀਟਿੰਗ ਮਾਨ ਸਰਕਾਰ ਦੇ ਵੱਲੋਂ ਬੁਲਾ ਲਈ ਗਈ ਹੈ, ਹੋਰ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ। ਜਾਇਜ਼ੇ ਦੇ ਬਾਰੇ ਦੇ ਵਿੱਚ ਵੀ ਪੁੱਛਿਆ ਜਾਵੇਗਾ ਜ਼ਮੀਨੀ ਪੱਧਰ ਤੇ ਕੀ ਸਮੀਖਿਆ ਚੱਲ ਰਹੀ ਹੈ, ਜ਼ਮੀਨੀ ਪੱਧਰ ਤੇ ਹੜ੍ਹਾਂ ਦੇ ਕੰਟਰੋਲ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਹੈ, ਐਕਸ਼ਨ ਕੀ ਲਏ ਜਾ ਰਹੇ ਨੇ, ਤਮਾਮ ਇਹਨਾਂ ਚੀਜ਼ਾਂ ਦੇ ਬਾਰੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਅੱਜ ਫੀਡਬੈਕ ਜਿਹੜਾ ਉਹ ਲਿਆ ਜਾਏਗਾ, ਮੀਟਿੰਗ ਸੱਦ।